ਦੋਸਤੋ, ਜਿਹੜਾ ਲਾਜਵਾਬ ਡਿਜ਼ਾਈਨ ਤੁਸੀਂ ਦੇਖ ਰਹੇ ਹੋ, ਦੋ ਕੋਠੀਆਂ ਨੇ ਦੋ ਭਰਾਵਾਂ ਦੀਆਂ, ਬਾਈ ਹੋਰਾਂ ਨੇ ਡਿਜ਼ਾਈਨ ਕੀਤੀਆਂ ਨੇ ਤੇ ਬਾਈ ਹੋਰਾਂ ਤੋਂ ਏਰੀਆ ਜਾਣਦੇ ਆ। ਬਾਈ, ਇਹਦਾ ਏਰੀਆ ਸਾਰਾ ਕਿੰਨਾ ਕੋਠੀ ਦਾ?
ਏਰੀਆ ਜੀ ਟੋਟਲ ਦੋਨੋਂ ਫਲੋਰਾਂ ਦਾ ਹੋ ਗਿਆ ਜੀ ਤਰਤਾਲੀ ਸੌ ਏਰੀਆ ਲਗਭਗ ਆਪਣਾ।
ਥੱਲੇ ਵਾਲਾ ਕਿੰਨਾ ਬਾਈ?
ਥੱਲੇ ਵਾਲਾ ਛੱਬੀ ਸੌ ਹੈ ਜੀ, ਉੱਪਰ ਆਪਣਾ ਸੋਲਾਂ ਸੌ ਏਰੀਆ ਜੀ।
ਉੱਪਰ ਵਾਲਾ ਸੋਲਾਂ ਸੌ।
ਹਾਂਜੀ, ਇੱਕੋ ਜਿਹਾ ਏਰੀਆ ਜੀ, ਸੇਮ ਆ ਜੀ।
ਕਹਿੰਦਾ ਤਾਂ ਦੋਨਾਂ ਕੋਠੀਆਂ ਦਾ ਇੱਕੋ ਜਿਹਾ ਏਰੀਆ ਬਾਈ? ਤੇ ਕਿੰਨੇ ਕੁ ਬੈੱਡਰੂਮ ਬਣੇ ਬਾਈ? ਆਪਾਂ ਦਿਖਾ ਵੀ ਦੇਵਾਂਗੇ ਅੰਦਰ ਚੱਲ ਕੇ ਨਾ। ਤੇ ਕਿੰਨੇ ਬੈੱਡਰੂਮ ਨੇ ਇਹਦੇ ਚ?
ਇਹਦੇ ਵਿੱਚ ਦੋ ਬੈੱਡਰੂਮ ਹੈ ਜੀ, ਦੋਨਾਂ ਨਾਲ ਬਾਥਰੂਮ ਤੇ ਡਰੈਸਿੰਗ ਅਟੈਚ ਨੇ ਜੀ।
ਜੀ ਬਾਈ। ਜੀ ਬਾਈ।
ਤੇ ਸਟੋਰ ਆ ਗਿਆ ਜੀ ਵਿੱਚ ਆਪਣਾ, ਤੇ ਡਰਾਇੰਗ ਰੂਮ ਆ ਗਿਆ ਜੀ, ਕਿਚਨ ਆ ਗਈ ਜੀ, ਲੌਬੀ ਏਰੀਆ ਆ ਗਿਆ ਜੀ ਸਾਰਾ।
ਥੱਲੇ ਵਾਲਾ ਪੋਰਸ਼ਨ ਹੋ ਗਿਆ ਇਹ।
ਹਾਂਜੀ ਹਾਂਜੀ।
ਉੱਪਰ ਕਿੰਨੇ ਆ ਬਾਈ?
ਉੱਪਰ ਦੋ ਬੈੱਡਰੂਮ ਨੇ ਜੀ ਤੇ ਦੋਨਾਂ ਨਾਲ ਹੀ ਡਰੈਸਿੰਗ ਤੇ ਬਾਥਰੂਮ ਅਟੈਚ ਨੇ ਜੀ।
ਜੀ।
ਇੱਕ ਆਪਣਾ ਟੈਰਸ ਇੱਧਰ ਬਰਾਂਡਾ ਆ ਗਿਆ ਜੀ।
ਜਿਵੇਂ ਬਾਈ ਇਹ ਡਿਜ਼ਾਈਨ ਤੁਸੀਂ ਕੀਤਾ ਹਨਾ, ਬਾਹਰੋਂ ਕਹਿਣ ਦਾ ਮਤਲਬ ਬਹੁਤ ਸੋਹਣਾ ਐਲੀਵੇਸ਼ਨ ਬਣਿਆ ਲਾਜਵਾਬ।
ਹਾਂਜੀ।
ਆਪਾਂ ਡਰੋਨ ਸ਼ਾਟ ਰਾਹੀਂ ਵੀ ਦਿਖਾਵਾਂਗੇ। ਤੇ ਅੰਦਰ ਤੋਂ ਤੁਸੀਂ ਸਾਨੂੰ ਦੱਸਿਆ ਵੀ ਇਹਦੇ ਚ ਕਿੰਨੇ ਬੈੱਡਰੂਮ ਨੇ, ਕਿੰਨਾ ਕਿੱਥੇ ਕਿੱਥੇ ਕੀ ਕੀ ਬਣਿਆ ਹੋਇਆ। ਤੇ ਆਪਾਂ ਸਕਰੀਨ ਤੇ ਭਰਾ ਹੋਰਾਂ ਦਾ ਨੰਬਰ ਦਿੰਦੇ ਆ ਜੀ। ਅਗਰ ਤੁਹਾਡੀ ਕੋਈ ਰਿਕੁਆਇਰਮੈਂਟ ਹੋਵੇ, ਤੁਸੀਂ ਕੋਈ ਡਿਜ਼ਾਈਨ ਕਰਾਉਣਾ ਹੋਵੇ ਆਪਣਾ ਘਰ, ਛੋਟਾ ਏਰੀਆ ਹੋਵੇ ਇਦੋਂ ਜਾਂ ਇੰਨਾ ਹੀ ਹੋਵੇ ਜਾਂ ਇਦੋਂ ਜ਼ਿਆਦਾ ਹੋਵੇ, ਤਾਂ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ। ਸਾਰੀ ਇਨਫੋਰਮੇਸ਼ਨ ਬਾਈ ਹੋਰਾਂ ਤੋਂ ਤੁਸੀਂ ਲੈ ਸਕਦੇ ਹੋ। ਸਕਰੀਨ ਤੇ ਨੰਬਰ ਚੱਲਦਾ ਜੀ ਭਰਾ ਹੋਰਾਂ ਦਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।